ਫਗਵਾੜੇ ਕੁਝ ਦਿਨ ਪਹਿਲਾਂ ਕਮੇਟੀਆਂ ਲੈ ਕੇ ਭੱਜਣ ਵਾਲਾ ਵਿਅਕਤੀ ਸੰਜੀਵ ਕੁਮਾਰ ਉਰਫ ਹੈਪੀ ਆਇਆ ਕੈਮਰੇ ਅੱਗੇ, ਕਈਆਂ ਇਹ ਗੱਲਾਂ। ਇਸ ਦੌਰਾਨ ਥਾਣਾ ਸਿਟੀ ਦੇ ਬਾਹਰ ਹੋ ਗਿਆ ਲੋਕਾਂ ਦਾ ਇਕੱਠ। ਦੇਖੋ ਪੂਰਾ ਮਾਮਲਾ ਤੁਸੀਂ ਵੀ ਇਸ ਵੀਡੀਓ ਦੇ ਅੰਦਰ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ ਜੀ।
ਕੀ ਮਾਮਲਾ ਹੈ, ਥਾਣੇ ਇਕੱਠੇ ਹੋਏ ਅੱਜ?
ਭਾਜੀ, ਆਪਾਂ ਕਮੇਟੀਆਂ ਵਾਲਾ ਬੰਦੇ ਸੀਗੇ, ਉਹਦੇ ਕੋਲ ਪੈਸੇ ਲੈਣੇ ਸੀਗੇ, ਉਹ ਪੈਸੇ ਲੈ ਕੇ ਆਪਣੇ ਦੌੜ ਗਿਆ ਭਾਜੀ।
ਕੀ ਨਾਮ ਆ ਉਸ ਵਿਅਕਤੀ ਦਾ?
ਉਹ ਹੈਪੀ ਜੀ।
ਇਹ ਕੁਝ ਦਿਨ ਪਹਿਲੇ ਦੀ ਗੱਲ ਆ ਤੇ ਅੱਜ ਕੀ ਹੋਇਆ ਜਿਹੜਾ ਇਕੱਠੇ ਹੋਏ ਆ?
ਅੱਜ ਹੈਪੀ ਨੂੰ ਅਰੈਸਟ ਕਰ ਲਿਆ ਜੀ ਇਹਨਾਂ ਨੇ।
ਅੱਛਾ।
ਪੇਸ਼ ਕਰਨਾ, ਉਹ ਕਿਸੇ ਬੰਦੇ ਦੇ ਥਰੂ ਪੇਸ਼ ਹੋਇਆ ਅੱਜ ਉਹ। ਤੇ ਕਹਿੰਦਾ ਜੀ ਮੈਨੂੰ ਬੰਦੇ ਪਰੇਸ਼ਾਨ ਕਰਦੇ ਬਿਨਾਂ ਗੱਲ ਤੋਂ, ਜਿਨ੍ਹਾਂ ਦੇ ਮੈਂ ਪੈਸੇ ਨਹੀਂ ਦੇਣੇ ਹੈਗੇ।
ਭਾਈ, ਕਿੰਨੇ ਟਾਈਮ ਬਾਅਦ ਇਹ ਮੋਰੇ ਆਇਆ ਸਿਟੀ ਥਾਣੇ ਦੇ?
ਭਾਜੀ, ਆਪਾਂ ਨੂੰ ਹਫਤਾ ਹੋ ਗਿਆ, ਹਫਤੇ ਦੇ ਬਾਅਦ, ਇੱਕ ਹਫਤੇ ਬਾਅਦ ਪੇਸ਼ ਹੋ ਗਿਆ।
ਕਿੰਨੇ ਕੁ ਦੀ ਠੱਗੀ ਮਾਰੀ ਸੀ ਇਸ ਬੰਦੇ ਨੇ?
ਭਾਈ, 15 ਕਰੋੜ ਦੀ ਕਹਿੰਦੇ ਠੱਗੀ, ਬਾਕੀ ਹੁਣ ਹਿਸਾਬ ਕੀਤਾ ਪਤਾ ਲੱਗੂ ਕਿੰਨੇ ਦੀ।
ਤੇ ਕੌਣ ਇਹਨਾਂ ਨੂੰ ਲੈ ਕੇ ਆਇਆ ਫਗਵਾੜੇ 'ਚ?
ਇਹ ਨਹੀਂ ਭਾਈ, ਇਹ ਨਹੀਂ ਪਤਾ ਕੌਣ ਰੈਸਟੋਰੈਂਟ ਉਹ ਉੱਥੇ ਲਿਆਂਦਾ ਬੰਦਾ, ਇਹ ਨਹੀਂ ਪਤਾ ਕੌਣ ਲੈ ਕੇ ਆਇਆ ਜੀ।
ਇਹਦੀ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ?
ਹਾਂਜੀ।
ਇਹ ਪ੍ਰੈਸ ਕਾਨਫਰੰਸ ਜਿਹੜੀ ਹੋਈ ਹੈ, ਕਿੱਥੇ ਹੋਈ ਹੈ?
ਉਹ ਚੈਨਲ ਨਵਰੰਗ।
ਨਵਰੰਗ ਚੈਨਲ ਤੇ ਹੋਈ ਹੈ। ਹਾਂ, ਨਵਰੰਗ ਚੈਨਲ ਤੇ ਹੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋ ਭਾਈ ਸਾਡੇ ਪੈਸੇ ਦਵਾਏ ਜਾਵੇ, ਜਿੰਨੇ ਸਾਡੇ ਪੈਸੇ ਸਾਡਾ ਹੱਕ ਹੈ ਸਾਨੂੰ ਮਿਲ ਜਾਵੇ ਭਾਜੀ।
ਤੁਹਾਡੀ ਕੋਈ ਗੱਲਬਾਤ ਹੋਈ ਇਹਦੇ ਨਾਲ?
ਜਿੰਨੀਆਂ ਕਾਪੀਆਂ ਬੋਲਦੀਆਂ ਨਾ, ਜਿੰਨੀਆਂ ਜਿੰਨੀਆਂ
ਸਾਡੇ ਕੋਲ ਹੁਣ ਕੋਰਟ ਸਾਰਾ ਪ੍ਰੂਫ ਪਿਆ ਭਾਜੀ, ਸਾਰੇ ਪ੍ਰੂਫ ਪਏ ਹੋਏ ਸਾਡੇ ਕੋਲ।
ਭਾਜੀ, ਔਨ ਰਿਕਾਰਡ ਨਿਊ ਇਹਦਾ ਨਿਊ ਫਰੈਂਡ ਕਲੈਕਸ਼ਨ ਦੀਆਂ ਜਿਹੜੀਆਂ ਨਾ ਸਲਿੱਪਾਂ ਵਾ ਕਮੇਟੀ ਦੀਆਂ, ਉਹ ਸਾਡੇ ਕੋਲ ਆ, ਠੀਕ ਆ। ਉਹ ਸਲਿੱਪਾਂ ਦੇ ਬਿਹੇਵ ਤੇ ਇਹਦੀ ਜੋ ਆਨਲਾਈਨ ਟ੍ਰਾਂਜੈਕਸ਼ਨ ਹੋਈ ਉਹਦੇ ਬਿਹੇਵ ਤੇ ਜਿੰਨੇ ਪੈਸੇ ਬਣਦੇ ਆ ਸਾਡੇ ਦੇਵੇ।
ਭਾਜੀ, ਕੈਮਰੇ ਮੋਰੇ ਆ ਕੇ ਅਗਲੇ ਨੇ ਇੱਕ ਗੱਲ ਕਹੀ ਆ ਕਿ 5 ਲੱਖ ਦੀ ਕਮੇਟੀ, 20,000 ਦਿੱਤਾ, ਕਮੇਟੀ 5 ਲੱਖ ਦੀ ਆ, ਉਹਦਾ ਕੀ ਮਾਮਲਾ ਆ?
ਭਾਜੀ, 5 ਲੱਖ ਦੀ ਭਾਵੇਂ ਕਮੇਟੀ ਆ, ਠੀਕ ਆ, ਸਾਡੀਆਂ 18, 19, 20 ਕਮੇਟੀਆਂ ਹੁੰਦੀਆਂ, 18 ਗਈਆਂ, 19 ਗਈਆਂ, ਉਹ ਤਾਂ ਸਾਰੀਆਂ ਲੈ ਕੇ ਗਿਆ ਨਾ।
ਉਹਦਾ ਤਾਂ ਕਹਿਣਾ ਹੈ ਕਿ 10 ਗੁਣਾ ਵੱਧ ਪੈਸੇ ਮੰਗਦੇ ਆ।
ਭਾਈ, ਜਿਹੜੇ 10 ਗੁਣਾ ਗੱਲ
ਔਨ ਸਬੂਤ ਗੱਲ ਕਰਾਂਗੇ ਭਾਈ, ਔਨ ਸਬੂਤ ਗੱਲ ਕਰਾਂਗੇ ਆਪਾਂ, ਇਦਾਂ ਨਹੀਂ ਗੱਲ ਕਰਨੀ। ਔਨ ਸਬੂਤ, ਉਹ ਨਹੀਂ ਮਰੂਗਾ, ਅਸੀਂ ਮਰਾਂਗੇ।
ਇੱਕ ਮਿੰਟ, ਇਹ ਉਹ ਕਹਿੰਦਾ ਵੀ ਰਾਤ ਨੂੰ ਮੈਨੂੰ ਲੋਕ ਫੋਨ ਕਰਕੇ ਪਰੇਸ਼ਾਨ ਕਰਦੇ ਸੀ। ਫੋਨ ਲੋਕਾਂ ਨੇ ਰਾਤ ਨੂੰ ਪੈਸੇ ਲੈਣ ਨੂੰ ਪਰੇਸ਼ਾਨ ਕਰਨੇ, ਪੈਸੇ ਦੇਣ ਨੂੰ ਥੋੜਾ ਪਰੇਸ਼ਾਨ ਕਰਨਾ ਕਿਸੇ ਨੇ। ਦੂਜੀ ਗੱਲ ਹੋਰ, ਇਹ ਕਹਿੰਦਾ ਵੀ ਮੈਨੂੰ ਪਰੇਸ਼ਾਨ ਕਰਦੇ ਆ, ਮੈਨੂੰ ਤੰਗ ਕਰਦੇ ਆ। ਇਹਨੇ ਅੱਜ ਤੱਕ ਕਿਸੇ ਦੀ ਕੰਪਲੇਂਟ ਨਹੀਂ ਕੀਤੀ, ਕਿਸੇ ਦੀ ਰਿਕਾਰਡਿੰਗ, ਕਿਸੇ ਦੀ ਚੈਟਿੰਗ ਦਾ ਦਿਖਾ ਦੇਵੇ। ਮਰ ਗਿਆ ਮੁੱਕਰ ਗਿਆ ਦਾ ਕੀ ਲੈਣਾ? ਇਹ ਪਤਾ ਨਹੀਂ ਸੁਸਾਈਡ ਨੋਟ ਲਿਖ ਕੇ ਮਰੂਗਾ ਕਿ ਨਹੀਂ ਮਰੂਗਾ। ਇੱਥੇ ਕਿੰਨੇ ਜਾਣੇ ਮਰਨੇ, ਤੁਹਾਨੂੰ ਸ਼ਾਇਦ ਬਾਅਦ ਚੋਂ ਲੱਗ ਜਾਣਾ।
ਭਾਈ, ਲੋਕੀ ਤਾਂ ਕਹਿੰਦੇ ਸੀ ਕਿ ਬਾਹਰ ਚਲਾ ਗਿਆ ਬੰਦਾ, ਕਿੱਥੋਂ ਲੱਭਾ ਫਿਰ ਇਹ ਅੱਜ?
ਇਹ ਲੱਭਾ ਪ੍ਰਸ਼ਾਸਨ ਹੀ ਦੱਸ ਸਕਦਾ, ਸਾਨੂੰ ਤਾਂ ਫੋਨ ਆਏ, ਕਿੱਥੇ ਗਿਆ ਕਿੱਥੇ ਨਹੀਂ।
ਤੇ ਇਸ ਟਾਈਮ ਬੰਦਾ ਕਿੱਥੇ ਹੋਣਾ ਇਹ?
ਪਤਾ ਨਹੀਂ, ਪ੍ਰਸ਼ਾਸਨ ਦੇ ਕੋਲ ਪਤਾ।
ਨਹੀਂ, ਅੰਦਰ ਕੋਈ ਤੁਹਾਡੀ ਗੱਲਬਾਤ ਹੋਈ ਐਸਐਚਓ ਨਾਲ?
ਪ੍ਰਸ਼ਾਸਨ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ।
ਉਹ ਨਹੀਂ ਫੜਾਊਗਾ, ਫੜਾਊਗਾ। ਦੇਖੋ, ਪ੍ਰਸ਼ਾਸਨ ਨੇ 10 ਦਿਨ, 10 ਦਿਨ ਨਹੀਂ ਪੈਣ ਦਿੱਤੇ, ਬੰਦਾ ਲੱਭ ਦਿੱਤਾ, ਕੋਈ ਗੱਲ ਨਹੀਂ। ਇਹ ਸਾਰਾ ਕੁਝ ਮੋਹਰੇ ਆ ਜਾਣਾ ਔਰ ਬਹੁਤ ਕੁਝ ਫਗਵਾੜੇ ਦੇ ਲੋਕੀ ਕਹਿਣਾ ਵੀ ਚਾਹੁੰਦੇ ਪਰ ਨਹੀਂ ਕਹਿੰਦੇ। ਤੁਸੀਂ ਵੀ ਮਨੂ ਜੀ ਸਭ ਕੁਝ ਜਾਣਦੇ ਆ, ਇਹਦਾ ਹੱਲ ਰੱਬ ਕਰੂਗਾ।
ਪਰਚਾ ਦਰਜ ਹੋਇਆ ਸੀ? ਕਿਹੜੀ
ਪਰਚਾ ਦਰਜ ਹੋਇਆ ਸੀ। ਹੈਂ?
ਧਾਰਾ ਕਿਹੜੀਆਂ ਲਾਈਆਂ ਸੀ?
ਉਹਦੇ ਵਿੱਚ ਮੇਰੇ ਖਿਆਲ 420, 406, ਪਤਾ ਨਹੀਂ ਕਿੰਨੀਆਂ ਉੱਥੋਂ।
ਸ਼ਹਿਰ ਦੇ ਵਿੱਚ ਕਿੰਨੀ ਗਿਣਤੀ 'ਚ ਠੱਗੀ ਮਾਰੀ ਇਸ ਬੰਦੇ ਨੇ?
ਇਹ ਤਾਂ ਹੁਣ ਜਦੋਂ ਕਾਊਂਟਿੰਗ ਹੋਏਗੀ, ਪੇਪਰ ਵਰਕ ਤੇ ਸਾਰੀ ਪਤਾ ਲੱਗੇਗਾ।
ਫੇਰ ਵੀ ਕੋਈ ਅੰਦਾਜ਼ਾ ਕਿੰਨੇ ਬੰਦੇ ਹੋਣਗੇ?
ਅਸੀਂ ਕਹਿਣ ਨੂੰ ਤਾਂ ਅਸੀਂ ਪਹਿਲੇ ਦਿਨ ਤੋਂ 15 ਕਰੋੜ ਦੀ ਕਹਿੰਦੇ ਆ, ਠੀਕ ਹੈ ਨਾ? ਇਹ ਹੁਣ ਸਾਰਾ ਗਰਾਊਂਡ ਲੈਵਲ ਦੀ ਹਕੀਕਤ ਆ ਜਾਣੀ। ਗੱਲ ਇਹ ਆ, ਮਰ ਗਿਆ ਮੁੱਕਰ ਗਿਆ ਦਾ ਰੱਬ ਰਾਖਾ, ਠੀਕ ਹੈ ਨਾ?
ਜ਼ਰੂਰੀ ਨਹੀਂ ਵੀ, ਮੇਰੀ ਗੱਲ ਸੁਣੋ, ਇੱਥੇ ਸਾਰੇ ਇੱਥੇ ਗਰਮੀ ਦਾ ਇਦਾਂ ਆਨੰਦ ਮਾਣਨ ਆਏ ਆ ਤੇ ਜਿਹਦੇ ਥੱਲੇ ਅੱਗ ਲੱਗਦੀ ਉਹਨੂੰ ਪਤਾ ਲੱਗਦਾ। ਅਗਲੇ ਨਾਲ ਕੀ, ਅਗਲੇ ਨੇ ਤਾਂ ਮੂੰਹ ਹਿਲਾ ਲੈਣਾ ਮਨੂ ਜੀ।
ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਹੁਣ ਕੀ ਕਹਿੰਦੇ ਪ੍ਰਸ਼ਾਸਨ?
ਪ੍ਰਸ਼ਾਸਨ ਨਾਲ ਹਜੇ ਕੋਈ ਗੱਲਬਾਤ ਨਹੀਂ।
ਨਹੀਂ, ਅੰਦਰ ਹਵਾਲਾਤ ਦੇ ਵਿੱਚ ਦੇਖਿਆ ਤੁਸੀਂ ਬੰਦਾ ਹੈਗਾ ਅੰਦਰ?
ਨਹੀਂ। ਨਹੀਂ, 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 ਨਹੀਂ ਦੇਖਿਆ।
ਕਿੱਥੇ ਗਿਆ ਬੰਦਾ ਜਿਹੜਾ ਉਹ ਆਇਆ ਸੀਗਾ? ਪ੍ਰੈਸ ਕਾਨਫਰੰਸ ਕੀਤੀ ਆ ਬੰਦੇ ਨੇ।
ਪਤਾ ਹੀ ਨਹੀਂ ਜੀ ਸਾਨੂੰ। ਸਾਨੂੰ ਅੱਜ ਜ਼ਿੰਮੇਵਾਰ ਸ਼ਹਿਰਦਾਰਾਂ ਦਾ ਫੋਨ ਆਇਆ ਔਰ ਉਹ ਗੱਲ ਹਕੀਕਤ ਨਿਕਲੀ। ਅਸੀਂ ਇੱਥੇ ਆਏ ਹਾਂ ਤੇ ਮੋਹਰਿਓਂ ਉਹਦੀ ਇੰਟਰਵਿਊ ਵੀ ਦੇਖੀ ਜਿਹਦੇ ਵਿੱਚ ਆਹ ਮੈਂ ਗੱਲਾਂ ਕਹਿ ਰਿਹਾ, ਉਹ ਕਹਿ ਰਿਹਾ ਵੀ ਰਾਤ ਨੂੰ ਮੈਨੂੰ ਫੋਨ ਆ ਰਹੇ ਸੀ।
ਉਹਦੀ ਇੰਟਰਵਿਊ ਦੇਖੀ ਆਪਾਂ। ਇਹ ਸਾਰੀਆਂ ਗੱਲਾਂ ਉਹਨੇ ਇੰਟਰਵਿਊ 'ਚ ਕੀਤੀਆਂ ਆ।
ਯਾਰ ਕਰਦੇ ਵੇ ਕਿਹਦੀ ਭਾਈ, ਭੱਜਦਾ ਉਹ ਵਾ ਜਿੰਨੇ ਪੈਸੇ ਦੇਣੇ ਆ।
ਜਹਾਜ਼ ਦੇ ਦਾ ਡੁੱਬਦਾ ਉਹ ਚੂਹੇ ਦੌੜਦੇ ਹੁੰਦੇ ਆ, ਉਹ ਮਕਾਨ ਵੇਚਦੇ ਹੁੰਦੇ ਆ। ਅਸੀਂ ਤਾਂ ਉਹਨੂੰ ਪਹਿਲੇ ਦਿਨ ਤੋਂ 4 ਮਹੀਨੇ ਮਨੂ ਜੀ ਪਹਿਲਾਂ ਵੀ ਕਿਹਾ ਕਿ ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਆ ਤੂੰ ਸਾਨੂੰ ਦੱਸ, ਅਸੀਂ ਸਾਰਾ ਸ਼ਹਿਰ ਇਕੱਠਾ ਕਰਾਂਗੇ, ਜ਼ਿੰਮੇਵਾਰ ਸਾਰੇ ਮਾਰਕੀਟ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਇਕੱਠੇ ਕਰਾਂਗੇ, ਕਿਉਂਕਿ ਸਾਰੀਆਂ ਮਾਰਕੀਟਾਂ ਦੇ ਨਾਲ ਇੱਕ ਪ੍ਰੈਜ਼ੀਡੈਂਟ ਇਕੱਠਾ ਕਰਕੇ ਤੇਰਾ ਹੱਲ ਕਰਾਵਾਂਗੇ। ਜਿਨ੍ਹਾਂ ਦੇ ਦੇਣੇ ਆ ਦੇ, ਜਿਨ੍ਹਾਂ ਤੋਂ ਲੈਣੇ ਆ ਉਹ ਤੈਨੂੰ ਲੈ ਕੇ ਦੇਣੇ ਜਾਂ ਉਹਨਾਂ ਦੇ ਆਪ।
ਨਹੀਂ, ਹੁਣ ਉਹ ਮੰਨਦਾ ਪੈਸੇ ਦੇਣ ਨੂੰ? ਤੁਹਾਡੀ ਗੱਲਬਾਤ ਹੋਈ ਉਹਦੇ ਨਾਲ?
ਉਹਦੇ ਮੰਨਣ ਨੂੰ ਕੀ ਕਰਨਾ? ਉਹ ਤਾਂ ਕਹਿੰਦਾ ਜੀ ਜਿਹਨੇ 10,000 ਦਿੱਤਾ ਉਹ 10 ਲੱਖ ਮੰਗਦਾ। ਐਦਾਂ ਕਰੋ, ਆਪਣਾ ਪਰਿਵਾਰ ਲੈ ਕੇ ਉਹ ਚੜ ਜਵੇ ਵੀ ਮੈਂ ਇਹਦੇ ਇੰਨੇ ਦੇਣੇ, ਅਸੀਂ ਆਪਣਾ ਪਰਿਵਾਰ ਲੈ ਕੇ, ਮੈਂ ਛੇਵੇਂ ਪਾਤਸ਼ਾਹੀ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਸਿਰ ਤੇ ਰੱਖ ਕੇ ਚੱਕ ਕੇ ਕਹੂੰਗਾ ਵੀ ਮੈਂ ਇਹ ਤੋਂ ਕਿੰਨੇ ਲੈਣੇ। ਮਰ ਗਿਆ ਇਹ ਜੇ ਇਹਨੇ ਕੋਈ ਗੱਲ ਮੰਨਣੀ ਆ, ਸਾਡੇ ਲਈ ਇਸ ਵੇਲੇ ਸਬੂਤ ਤੋਂ ਵੱਧ ਪ੍ਰਮਾਤਮਾ ਦੇ ਦਰ ਤੋਂ ਉੱਤੇ ਨਹੀਂ। ਇਹ ਝੂਠ ਮੰਨ ਲਵੇ, ਸੱਚ ਮੰਨ ਲਵੇ।
ਕਿੰਨੇ ਕੁ ਜਾਣੇ ਇਕੱਠੇ ਆ ਜਿਨ੍ਹਾਂ ਦੀਆਂ ਕਮੇਟੀਆਂ ਰਹਿੰਦੀਆਂ ਸਾਰੇ ਦੇ?
ਮੇਰੇ ਖਿਆਲ 100 ਤੋਂ ਉੱਤੇ ਬੰਦਾ ਹੋਣਾ।
ਤੇ ਹੁਣ ਕੀ ਨੌਬਤ ਆਈ ਜਿਹੜੇ ਆਪਾਂ ਬਾਹਰ ਥਾਣੇ ਦੇ ਬਾਹਰ ਖੜੇ ਆ ਆਪਾਂ ਇੱਥੇ?
ਹੁਣ ਨੌਬਤ ਇਹ ਆਈ ਆ ਵੀ ਅਸੀਂ ਕਹਿੰਦੇ ਉਹ ਕਿੱਥੇ ਆ? ਜਦ ਉਹਦੀ ਇੰਟਰਵਿਊ ਹੋ ਗਈ, ਸਾਰਾ ਕੁਝ ਹੋ ਗਈ, ਸਾਡੇ ਮੂੰਹ ਤੇ ਤਾਂ ਕਰਾਓ। ਅਸੀਂ ਕਿਹੜਾ ਬਦਮਾਸ਼ ਆ? ਉਹਨੂੰ ਚਾਹੇ ਤੁਸੀਂ ਕਸਟਡੀ 'ਚ ਰੱਖ ਕੇ ਸਾਡੀ ਬਾਹਰੋਂ ਬਾਹਰ ਇੱਕ ਵਾਰ ਗੱਲ ਕਰਾ ਕੀ ਪਤਾ
ਭਾਈ ਪੁਲਿਸ ਕਿਉਂ ਨਹੀਂ ਮੋਹਰੇ ਕਰਾ ਰਹੀ ਸਾਡੇ?
ਨਹੀਂ ਕਰਾ ਰਹੀ ਜੀ ਹਲੇ, ਇਹ ਪ੍ਰਸ਼ਾਸਨ ਦੇ ਆਪਣੇ ਕੋਈ
ਭਾਜੀ।
ਕੀ ਕਾਰਨ ਹੋਊਗਾ ਇਹ, ਤੁਹਾਨੂੰ ਕੀ ਲੱਗਦਾ?
ਪੂਰਾ।
ਜੇ ਸਾਨੂੰ ਇੰਨੇ ਜੋਗੇ ਦਾ ਪਤਾ ਹੁੰਦਾ ਮਹਾਰਾਜ, ਤੁਹਾਨੂੰ ਕੁਐਸਚਨ ਕਰਨੀ ਕਾਹਦੇ ਦਿੰਦੇ ਇਹ?
ਉਹ ਕਹਿੰਦੇ ਭੀੜ ਘਟੇ ਇੱਥੋਂ ਤੇ ਅਸੀਂ।
ਉਹ ਕਹਿੰਦੇ ਭੀੜ ਘਟੇ।
ਤੇ ਚੈੱਕ ਕਿੰਨੇ ਇਹਨਾਂ ਨੂੰ ਦੇ ਕੇ ਗਏ ਸੀਗੇ ਜਾ ਕੇ?
ਚੈੱਕ ਮੈਨੂੰ ਵੀ ਦੋ ਦੇ ਕੇ ਗਿਆ ਜੀ।
ਬਲੈਂਕ ਚੈੱਕ ਸੀਗਾ?
ਬਲੈਂਕ ਚੈੱਕ ਦੇ ਕੇ ਗਿਆ।
ਚਾਰ ਮੈਨੂੰ ਬਲੈਂਕ ਚੈੱਕ ਦੇ ਕੇ ਗਿਆ।
ਮਾਫ ਕਰਨਾ ਮਨੂ ਜੀ, ਤੁਸੀਂ ਬੜੇ ਸਿਆਣੇ ਹੋ। ਮੈਨੂੰ ਬਲੈਂਕ ਚੈੱਕ ਦੇ ਕੇ ਗਿਆ, ਜਿੱਥੇ ਮੈਂ ਕੁੱਤੇ ਵਾਂਗੂ ਭੌਂਕੀ ਜਾਂਦਾ ਪਹਿਲੇ ਦਿਨ ਦਾ। ਮੇਰਾ 8.5 ਲੱਖ ਆ, ਮੈਂ ਕਹਿ ਦਵਾਂ 28.5 ਲੱਖ ਆ, ਰੱਬ ਤਾਂ ਦੇਖਦਾ ਨਾ ਯਾਰ। ਬਲੈਂਕ ਆ, ਮੈਂ ਬਲੈਂਕ ਲਿਆਉਂਗਾ।
ਤੁਸੀਂ ਗਏ ਸੀਗੇ ਉੱਥੇ ਦੂਜੇ ਬੈਂਕ ਦੇ ਵਿੱਚ ਗਏ ਸੀ ਚੈੱਕ ਲੈ ਕੇ ਉਹ?
ਨਹੀਂ, ਮੈਂ ਨਹੀਂ ਗਿਆ। ਮੈਂ ਇਸ ਕਰਕੇ ਨਹੀਂ ਗਿਆ, ਜਿੱਦਣ ਇਹ ਰੌਲਾ ਪੈ ਗਿਆ ਉਦੋਂ ਤੋਂ ਬਾਅਦ ਆਹੀ ਕੰਜਰ ਕੜ੍ਹੀ ਚ ਅਸੀਂ ਤੁਰੇ ਆ।
ਕਿਉਂਕਿ
ਜਿੰਨੇ ਬੰਦੇ ਜਾ ਕੇ ਆ ਉਹ ਕਹਿੰਦੇ ਨੇ ਇਹਨੇ ਤਾਂ ਅੱਜ ਲੋਕੀ ਏਦਾਂ ਚੈੱਕ ਵੰਡੇ ਜਿੱਦਾਂ ਦਾਣੇ ਵੰਡੀ ਦੇ ਹੁੰਦੇ।
ਕੋਈ ਲੋਕੀ ਕਹਿੰਦੇ ਕੋਈ ਬਾਹਰ ਚਲੇ ਗਿਆ, ਕੋਈ ਕਹਿੰਦਾ ਰਾਜਸਥਾਨ ਚਲੇ ਗਿਆ।
ਉਹ ਇੱਥੇ ਹੀ ਆ ਭਾਜੀ, ਇੱਥੇ ਹੀ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਤੁਸੀਂ ਆਪਣੇ ਪ੍ਰੈਸ ਕਾਨਫਰੰਸ ਵਗੈਰਾ ਕਰ ਰਹੇ ਹੋ?
ਸਰ ਜੀ, ਇਦਾਂ ਹੈ ਨਾ, ਮੇਰੇ ਉੱਤੇ ਝੂਠੇ ਆਰੋਪ ਲਾਏ ਗਏ ਕਿ ਮੈਂ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਗਿਆ ਜਾਂ ਨੱਠ ਗਿਆ ਵਾਂ। ਮੈਂ ਭੱਜਿਆ ਨੱਠਿਆ ਨਹੀਂ ਹੈਗਾ। ਮੈਂ ਲੋਕਾਂ ਦੇ ਜਿਹੜੇ ਨੇ ਦੇਣੇ ਆ, ਉਹ ਮੈਂ ਹੱਥੀਂ ਬੰਨੀ ਦੇਣੇ ਆ, ਜਿੰਨੇ ਕੁ ਦੇਣਦਾਰ, ਪਰ ਲੋਕਾਂ ਨੇ ਵਧਾ ਚੜਾ ਕੇ 10 ਗੁਣਾ ਕਰਕੇ ਇਹ ਪੈਸਿਆਂ ਦਾ ਮਾਮਲਾ ਅੱਗੇ ਰੱਖ ਦਿੱਤਾ ਹੈ, ਜਿਹੜਾ ਇੰਨੀ ਦੇਣਦਾਰੀ ਨਹੀਂ ਹੈਗੀ। ਪਰ ਲੋਕਾਂ ਦੇ ਵਿੱਚ ਇਹ ਆ ਵੀ ਕਿਸੇ ਦਾ ਮੈਂ ਜੇ 5 ਲੱਖ ਵਾਲੀ ਕਮੇਟੀ ਕਿਸੇ ਨੇ ਪਹਿਲੀ ਪਾਈ ਆ, ਉਹਨੇ 20,000 ਰੁਪਏ ਦਿੱਤਾ ਤੇ ਉਹ 5 ਲੱਖ ਰੁਪਏ ਕਹਿਣ ਲੱਗ ਪਿਆ, ਕਿਸੇ ਨੇ 10 ਲੱਖ ਕਹਿਣ ਲੱਗ ਪਿਆ। ਇਦਾਂ ਕਰ ਕਰਕੇ ਪੈਸੇ ਬਹੁਤ ਜ਼ਿਆਦਾ ਲੋਕਾਂ ਨੇ ਵਧਾਏ ਚੜਾਏ ਆ। ਇੰਨੇ ਪੈਸੇ ਨਹੀਂ ਹੈਗੇ। ਹਾਂ, ਜਿਨ੍ਹਾਂ ਦੇ ਦੇਣੇ ਆ ਉਹ ਮੈਂ ਹੱਥੀਂ ਬੰਨੀ ਦਊਂਗਾ। ਤੇ ਪਰ ਇਹ ਜਿਹੜੇ ਹੁਣ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, ਇਹਨਾਂ ਦੇ ਪਰੇਸ਼ਾਨੀ ਕਰਕੇ ਮੈਂ ਤਾਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਲੱਗਾ ਸੀਗਾ, ਕਿਉਂਕਿ ਮੇਰਾ ਜਿਹੜਾ ਹੈ ਨਾ, ਆਹ ਦੇਖੋ, ਮੈਂ ਆਪਣਾ ਸੁਸਾਈਡ ਨੋਟ ਆ ਲਿਖਿਆ ਹੋਇਆ ਜੀ। ਇਹ ਲੋਕ ਜਿਹੜੇ ਵਿੱਚ ਇਹਦੇ ਵਿੱਚ ਨਾਮ ਮੈਂ ਮੈਂਸ਼ਨ ਕੀਤੇ ਹੋਏ ਆ, ਇਹ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਨੂੰ ਫੋਨ ਰਾਤ ਨੂੰ 12-12 ਵਜੇ ਤੱਕ ਵੀ ਫੋਨ ਕਰਦੇ ਰਹੇ। ਸਵੇਰੇ 6 ਵਜੇ ਤੇ ਮੈਨੂੰ ਇਹਨਾਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦੇਣਾ ਵੀ ਇਹਨਾਂ ਨੇ ਮੈਨੂੰ ਇਹੀ ਕਹਿਣਾ ਵੀ ਮੈਂ ਤੈਨੂੰ ਇਹ ਕਰ ਦੂੰਗਾ, ਚਾਹੇ ਮਾਰ ਦੂੰਗਾ, ਜਾਨੋਂ ਮਾਰ ਦੂੰਗਾ, ਜੇ ਤੂੰ ਪੁਲਿਸ ਥਾਣੇ ਵੀ ਗਿਆ, ਸਾਡੇ ਉੱਥੇ ਤੱਕ ਵੀ ਪਹੁੰਚ ਜਾ, ਅਸੀਂ ਤੈਨੂੰ ਫੇਰ ਵੀ ਟੰਗਾ ਕੇ ਰਵਾਂਗੇ। ਮੈਂ ਹਾਰ ਕੇ ਇਹਨਾਂ ਤੋਂ ਸਾਰਿਆਂ ਤੋਂ ਪਰੇਸ਼ਾਨ ਹੋ ਕੇ ਮੈਂ ਮਰਨ ਚੱਲਾ ਸੀਗਾ, ਸੁਸਾਈਡ ਕਰਨ ਚੱਲਾ ਸੀਗਾ। ਤੇ ਉੱਥੇ ਮੈਨੂੰ ਬਾਬਾ ਜੀ ਮਿਲੇ। ਬਾਬਾ ਜੀ ਨੇ ਮੈਨੂੰ ਮੇਰੇ ਸਿਰ ਤੇ ਹੱਥ ਰੱਖਿਆ, ਉਹ ਕਹਿੰਦੇ, "ਕਾਕਾ, ਇਦਾਂ ਨਹੀਂ ਕਰੀਦਾ ਹੁੰਦਾ, ਇਹ ਜ਼ਿੰਦਗੀ ਆ, ਇਹਦੇ 'ਚ ਲੜੀਦਾ ਹੁੰਦਾ। ਤੂੰ ਮੇਰੇ ਨਾਲ ਚੱਲ, ਮੈਂ ਤੇਰੇ ਨਾਲ ਖੜਾ ਆ, ਜਿੱਥੇ ਤੈਨੂੰ ਇਨਸਾਫ ਦੀ ਲੋੜ ਆ, ਮੈਂ ਪੂਰਾ ਦਵਾਉਂਗਾ।" ਤੇ ਉਹਨਾਂ ਨੇ ਮੈਨੂੰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਯੋਗਦਾਨ ਦੇ ਦਿੱਤਾ। ਉਹ ਕਹਿੰਦੇ ਵੀ ਫਗਵਾੜੇ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਵਧੀਆ ਪ੍ਰਸ਼ਾਸਨ ਆ, ਜਿਹੜਾ ਇਨਸਾਫ ਹੋਊਗਾ, ਇਨਸਾਫ ਦੀ ਗੱਲ ਕਰੋਗੇ ਤੇ ਪੁਲਿਸ ਸਾਰਾ ਤੇਰੇ ਨਾਲ ਪੂਰੀ ਕੋਆਪਰੇਟ ਕਰੂਗੀ, ਜਿੱਥੇ ਜੇ ਤੇਰੀ ਗਲਤੀ ਨਹੀਂ ਹੋਊਗੀ, ਤੈਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ। ਤੇ ਇਹ ਸਾਰੀਆਂ ਜੋ ਵੀ ਮਸਲਿਆਂ ਦਾ ਹੱਲ ਕੋਲ ਬੈਠ ਕੇ ਸਾਰੇ ਸਹੀ ਢੰਗ ਨਾਲ ਕਰਾਂਗੇ।
ਤੇ ਸਰ, ਕਿੰਨੇ ਕੁ ਗਰੁੱਪ ਚੱਲਦੇ ਸੀ ਆਪਣੇ?
ਸਰ, ਗਰੁੱਪ ਤਾਂ ਮੇਰੇ ਚੱਲਦੇ ਸੀਗੇ, 12-15 ਗਰੁੱਪ ਚੱਲਦੇ ਸੀਗੇ, ਪਰ ਲੋਕਾਂ ਦੀਆਂ ਹੁਣ ਕਮੇਟੀਆਂ ਜਿਨ੍ਹਾਂ ਨੂੰ ਮੈਂ ਦਿੱਤੀਆਂ, ਉਹ ਵੀ ਮੈਨੂੰ ਪੈਸੇ ਨਹੀਂ ਦੇ ਰਹੇ ਸੀ। ਪਿਛਲੇ 6 ਮਹੀਨੇ ਤੋਂ ਮੈਨੂੰ ਪੈਸੇ ਨਹੀਂ ਸੀ ਦੇ ਰਹੇ। ਮੇਰੀ ਘੱਟੋ ਘੱਟ 40-45 ਹਜ਼ਾਰ ਦੀ ਕਲੈਕਸ਼ਨ ਸੀ, ਉਹ ਜਿਹੜੀ ਘਟ ਕੇ 4-5 ਹਜ਼ਾਰ ਰੁਪਏ ਸਿਰਫ ਰਹਿ ਗਈ। ਉਹ ਮੈਨੂੰ ਲੋਕੀ ਪਰੇਸ਼ਾਨ ਕਰਦੇ ਸੀ, 10-10 ਜਾਣੇ ਮੇਰੇ ਕੋਲ ਇਕੱਠੀਆਂ ਕਮੇਟੀਆਂ ਮੰਗਦੇ ਸੀ, ਜਿਹੜੀਆਂ ਮੈਂ ਨਹੀਂ ਦੇ ਸਕਦਾ ਸੀਗਾ।
ਸਰ, ਟੋਟਲ ਅਮਾਉਂਟ ਕਿੰਨੀ ਕੁ ਸੀ ਜਿਹੜੀ ਦੇਣਦਾਰ।
ਜਿਹੜੀ ਦੇਣਦਾਰ ਅਮਾਉਂਟ?
ਦੇਣਦਾਰ ਅਮਾਉਂਟ ਸਰ ਜੀ ਬਹੁਤ ਘੱਟ ਆ, ਪਰ ਇਹਨਾਂ ਨੇ ਦੇਖੋ ਪਹਿਲਾਂ ਵੀਡੀਓ ਦੇ ਵਿੱਚ ਇਹਨਾਂ ਨੇ ਲੋਕਾਂ ਨੇ ਵੀ ਮੈਂਸ਼ਨ ਕੀਤਾ, ਇਹਨਾਂ ਨੇ ਕਮੈਂਟ ਵੀ ਲੋਕਾਂ ਨੇ ਕੀਤੇ। ਪਹਿਲਾਂ 2 ਕਰੋੜ ਦੱਸਿਆ ਗਿਆ ਸੀ, ਫਿਰ 5 ਕਰੋੜ ਤੇ ਆ ਗਏ, ਫਿਰ 10 ਕਰੋੜ ਤੇ ਆ ਗਏ, ਹੁਣ 15 ਕਰੋੜ ਤੱਕ ਚਲੇ ਗਏ ਆ। ਤੇ ਵਿੱਚ ਲੋਕੀ ਕਮੈਂਟ ਕਰਦੇ ਵੀ ਹੌਲੀ ਹੌਲੀ ਇਹਨਾਂ ਨੇ ਵਧਾ ਕੇ 100 ਕਰੋੜ ਤੱਕ ਚੱਲ ਜਾਣਾ, ਜੇ ਜਿੰਨੀ ਕੁ ਦੇਣਦਾਰੀ ਹੈ ਉਨੀ ਕੁ ਰੱਖੋ। ਤੇ ਇਹ ਤਾਂ ਵਧਾ ਵਧਾ ਕੇ, ਵਧਾ ਵਧਾ ਕੇ 15 ਕਰੋੜ ਤੱਕ ਸਰ ਜੀ ਲੈ ਗਏ।
ਤੇ ਆਪਣਾ ਸ਼ਹਿਰ ਛੱਡਣ ਦਾ ਕੀ ਮਕਸਦ ਸੀਗਾ ਸਰ?
ਸਰ, ਸ਼ਹਿਰ ਛੱਡਣ ਦਾ ਇਹੀ ਮਕਸਦ ਆ, ਮੈਨੂੰ ਰੋਜ਼ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀ। ਮੈਂ ਜਾਣੀ ਕਿ ਇੱਕ ਕਿਸਮ ਦਾ ਮਰਨ ਹੀ ਚੱਲਾ ਸੀ, ਮਰ ਹੀ ਗਿਆ ਸੀਗਾ। ਮੈਨੂੰ ਸਿਰਫ ਬਾਬਾ ਜੀ ਨੇ ਬਚਾ ਲਿਆ, ਇਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਆ, ਨਹੀਂ ਤੇ ਮੈਂ ਅੱਜ ਤੁਹਾਨੂੰ ਮੇਰਾ ਸੁਸਾਈਡ ਨੋਟ ਆ ਪਿਆ ਵਾ, ਮੈਂ ਮਰਿਆ ਹੀ ਮਿਲਣਾ ਸੀਗਾ।